ਕਾਲਸਾ ਬਾਈ ਕੁ ਜੀ ਕੀ ਫੋਟੇ ਕੀ ਆ ਚੱਲ ਨੇ ਹੋ ਜਾਓ ਠੀਕ ਠਾਕ ਖੁਸ਼ਹਾਲ ਹੋ ਪੰਥ ਵਿੱਚ ਨਾ ਜਿਹੜਾ ਜ਼ਰੂਰੀ ਮੁੱਦਾ ਹੁੰਦਾ ਮੈਂ ਅਕਸਰ ਦੇਖਿਆ ਕਿ ਉਹ ਤੋਂ ਸਾਰੇ ਕੰਨੀ ਕਤਰਾ ਜਾਂਦੇ ਨੇ ਤੇ ਗੈਰ ਜ਼ਰੂਰੀ ਮੁੱਦਿਆਂ ਤੇ ਨਾ ਚੜ ਚੜ ਕੇ ਆਉਂਦੇ ਨੇ ਮਤਲਬ ਉਹ ਨਾ ਇਹ ਸਸਤੀ ਸ਼ੋਰਤ ਪਾਲਦੇ ਨੇ ਬਹੁਤ ਆਤ ਲੋਗ ਅੱਜ ਆਪਾਂ ਖਾ ਗੱਲ ਕਰਾਂਗੇ ਅਖੰਡ ਕੀਰਤਨੀ ਜਥੇ ਬਾਰੇ ਮੇਰੇ ਬਾਬਤ ਬੜਾ ਵਿਵਾਦ ਸ਼ੁਰੂ ਹੋ ਗਿਆ ਇਕਦਮ ਹੀ ਪਤਾ ਨਹੀਂ ਕਿੱਥੋਂ ਸ਼ੁਰੂ ਹੋ ਗਿਆ ਜਦੋਂ ਤਾਂ ਆਪਾਂ ਇਹ ਪਖੰਡੀ ਪਾਸਟਰਾਂ ਦਾ ਮੁੱਦਾ ਛੋੜਿਆ ਤੁਸੀਂ ਦੇਖੋ ਅਚਾਨਕ ਹੀ ਮੁੱਦੇ ਖੜੇ ਹੋ ਰਹੇ ਸਾਰੇ ਪਾਸਿਓਂ ਕਦੀ ਇਹ ਦਸ਼ਮ ਦਾ ਮੁੱਦਾ ਸ਼ੁਰੂ ਹੋ ਗਿਆ 8 ਸਾਲਾਂ ਬਾਅਦ ਫਿਰ ਵਾਪਸ ਚਪੈਰਿਆਂ ਦੇ ਉੱਤੇ ਗਰਮ ਹੋ ਗਏ ਸਾਰੇ ਬਾਬਾ ਦੀਪ ਸਿੰਘ ਮਹਾਰਾਜ ਜੀ ਦੀ ਥਾਂ ਥਾਂ ਤੇ ਨਿੰਦਾ ਸ਼ੁਰੂ ਕਰਦੇ ਨੇ ਲੋਕਾਂ ਨੇ ਹੁਣ ਜਿਹੜੀ ਨਵੀਂ ਚੀਜ਼ ਆਈ ਹੈ ਉਹ ਆਈ ਹੈ ਵੀ ਇਕਦਮ ਹੀ ਐਸਾ ਕੀ ਹੋ ਗਿਆ ਕਿ ਦਿੱਲੀ ਕਮੇਟੀ ਤੋਂ ਨਿੰਦਾ ਸ਼ੁਰੂ ਹੋ ਗਈ ਹੈ ਖਾਨ ਕਿਰਤਨੀ ਜਥੇ ਦੀ ਉਹ ਇੱਕ ਤੇ ਕੋਈ ਰਾਗੀ ਬੰਮੀਹਾ ਸੁਣਿਆ ਜਿਹਦੇ ਬਾਰੇ ਉਹਨੇ ਕਾਫੀ ਕਹਿੰਦੇ ਵੀ ਇਹਦੇ ਵਿੱਚ ਵਾਹਿਗੁਰੂ ਵਾਹਿਗੁਰੂ ਸ਼ੁਰੂ ਕੀਤਾ ਹੋਇਆ ਜਦੋਂ ਉਹਨਾਂ ਇਦਾਂ ਦਾ ਮਸਲਾ ਹੁੰਦਾ ਜਦੋਂ ਸਭ ਤੋਂ ਪਹਿਲਾਂ ਆਪਾਂ ਧੁੰਦਾ ਅਮਰੀਕਾ 14 13 ਚ ਆਇਆ ਸੀ ਮੈਂ ਅਮਰੀਕਾ 12 13 ਦੀ ਗੱਲ ਤੇ ਉਹਦਾ ਆਪਾਂ ਵਿਰੋਧ ਨਹੀਂ ਸੀ ਕੀਤਾ ਉਹਨੂੰ ਪਹਿਲਾਂ ਬਿਠਾਉਣ ਵਾਸਤੇ ਉਹਨੂੰ ਕਹੇ ਸੀ ਬੈਠੋ ਗੱਲਬਾਤ ਕਰੀ ਹਮੇਸ਼ਾ ਪਹਿਲਾਂ ਬੈਠ ਗੱਲਬਾਤ ਕਰੀਦੀ ਹੈ ਜੇ ਕੋਈ ਐਦਾਂ ਦਾ ਉਥੇ ਹੋਇਆ ਹੈ ਦਿੱਲੀ ਕਮੇਟੀ ਦੇ ਅੰਦਰ ਜਾਂ ਕੋਈ ਐਸਾ ਕੀਰਤਨ ਹੋਇਆ ਹੈ ਜਿਹੜਾ ਕਿ ਲੱਗਦਾ ਹੈ ਕਿ ਨਹੀਂ ਹੋਣਾ ਚਾਹੀਦਾ ਉਹਦੇ ਬਾਬਤ ਪਹਿਲਾਂ ਅਖੰਡ ਕੀਰਤਨੀ ਜਥੇ ਦੇ ਜਿਹੜੇ ਮੋਹਤਬਰ ਨੇ ਉਹਨਾਂ ਨੂੰ ਬਿਠਾ ਕੇ ਗੱਲ ਕਰਨੀ ਚਾਹੀਦੀ ਸੀ ਵੀ ਆਪਣੇ ਆਹ ਜਿਹੜੀ ਦੁਬਿਧਾ ਆਪਣੀ ਇਹ ਆਪਾਂ ਖਤਮ ਕਰ ਲਈਏ ਪਹਿਲੀ ਕੋਸ਼ਿਸ਼ ਹੁੰਦੀ ਕਿ ਆਪਾਂ ਘਰੇ ਬੈ ਕੇ ਜਿਹੜਾ ਉਹ ਕਲੇਸ਼ ਨੂੰ ਬਿੜੀ ਨਾ ਕਿ ਉਹਨੂੰ ਪਬਲਿਕ 'ਚ ਲੈ ਕੇ ਆਏ ਬਿਨਾਂ ਵਜ੍ਹਾ ਜੇ ਦੀ ਜ਼ਰੂਰਤ ਨਹੀਂ ਸੀਗੀ ਜੀ ਵਾਹਿਗੁਰੂ ਵਾਹਿਗੁਰੂ ਕਰਦੇ ਨੇ ਇਹ ਜਿਹੜੀ ਇਸ ਕੀਰਤਨੀ ਜਿਹੜੀ ਮਰਿਆਦਾ ਉਹ ਗੁਰਗ੍ਰੰਥ ਸਾਹਿਬ ਮਹਾਰਾਜ ਵਿੱਚ ਵੀ ਹੈਗੀ ਹੈ ਵਾਹਿਗੁਰੂ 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 ਵਾਹਿ ਜੀਓ ਕਵਲ ਨੈਨ ਮਧ ਰਵੈਨ ਕੋਟ ਸੈਨ ਸੰਗ ਸੋਬ ਕਹਿਤ ਮਾਜ ਸ਼ੋਦ ਜਿਸੇ ਦਹੀਂ ਪਾਖਾਏ ਜੀਓ ਹਾਂਜੀ ਸੋ ਇਹ ਤੇ ਹੈਗਾ ਨਾ ਸਾਤ ਸਤ ਸ੍ਰੀ ਨਿਵਾਸ ਕਾਲਪੁਰ ਸਦਾ ਤੋਹੀ ਵਾਹਿਗੁਰੂ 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 ਵਾਹਿ ਜੀਓ ਜਦੋਂ ਇਹ ਗੱਲ ਕੀਤੀ ਜਾਂਦੀ ਕਵਲ ਨਾਨ ਨ ਮਦਰ ਬੈਨ ਕੋਟ ਸੈਨ ਸੰਗ ਸੁਭ ਕਹਿ ਤਮਜ ਜੋ ਜਿਸੇ ਦਹੀਂ ਪਾਧ ਖਾਏ ਜਿਓ ਤੇ ਲੱਗਦਾ ਵੀ ਕਿਤੇ ਕ੍ਰਿਸ਼ਨ ਜੀ ਮਹਾਰਾਜ ਦੀ ਉਸਤਤ ਹੋ ਰਹੀ ਹੈ ਪਰ ਕਹਿੰਦੇ ਨਹੀਂ ਆਦਪੁਰਖ ਸਦਾ ਤੂੰ ਹੀ ਹੈ ਉਹ ਤੂੰ ਹੀ ਚੱਲਿਆ ਹੈ ਤੇਰੀ ਹੀ ਉਸਤਤੀ ਹੈ ਸਭ ਕੁਝ ਤੂੰ ਹੀ ਕੀਤਾ ਹੈ ਸਤਿਯੁਗ ਤੇ ਮਾਨਿਓ ਛਲਿਓ ਬਲਬਾਵਨ ਪਾਇਓ ਇਹ ਯਾਦ ਕਰਾਇਆ ਹੈ ਕਿ ਇਥੇ ਵਾਹਿਗੁਰੂ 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 ਵਾਹਿ ਜਿਓ ਤੇ ਜਦੋਂ ਕੀਰਤਨ ਕਰਦੇ ਸਿੰਘ ਗੁਰਬਾਣੀ ਦੇ ਅੰਦਰ ਜਦੋਂ ਵਾਹਿਗੁਰੂ ਵਾਹਿਗੁਰੂ ਕਰਦੇ ਨੇ ਨਾ ਤੇ ਉਹ ਬਾਰ ਬਾਰ ਚਿਤਕ ਰਹਿੰਦੇ ਨੇ ਕਿ ਉਹੀ ਗੁਰੂ ਹੈ ਉਹੀ ਗੁਰੂ ਹੈ ਉਹੀ ਗੁਰੂ ਹੈ ਉਹੀ ਗੁਰੂ ਹੈ ਵਾਹੀ ਹੁੰਦਾ ਉਹੀ ਬ੍ਰਿਜ ਭਾਸ਼ਾ ਦੇ ਵਿੱਚ ਉਹੀ ਗੁਰੂ ਹੈ ਸੋ ਇਹਦੇ 'ਚ ਕੁਝ ਗਰਵਟਾਂ ਆ ਗਈਆਂ ਨੇ ਮੈਂ نو ਡਾਊਟ ਪਰ ਮੈਂ ਸਵਾਲ ਕਰਨਾ ਚਾਹੁੰਦਾ ਕਿ ਉਸੇ ਕਮੇਟੀ ਨੂੰ ਕਿ ਇੱਕਦਮ ਕੀ ਹੋ ਗਿਆ ਹੈ ਉੱਥੇ ਹੀ ਭਾਈ ਸਭ ਭਾਈ ਮਨਪ੍ਰੀਤ ਸਿੰਘ ਗਾਨਪ੍ਰੀਤ ਸਤਕੇ ਤੇ ਕੀਰਤਨ ਕਰਵਾਇਆ ਜਾਂਦਾ ਹੈ ਉੱਥੇ ਭਾਈ ਅਨੰਤਪ੍ਰੀਤ ਸਿੰਘ ਨੂੰ ਸਤਕੇ ਕੀਰਤਨ ਕਰਵਾਇਆ ਜਾਂਦਾ ਹੈ ਤੇ ਭਾਈ ਜਿਹੜੇ ਆਪਣੇ ਨੇ ਖੰਨੇ ਵਾਲੇ ਇਹਨਾਂ ਨੂੰ ਤੇ 15 ਦੰਦਾ ਵਾੜੂ ਮਿਲਿਆ ਹੋਇਆ ਹੈ ਭਾਈ ਸਾਹਿਬ ਜਸਪੀਰ ਸਿੰਘ ਹਣੀ ਸਮਝ ਗੱਲ ਸੋ ਇੱਕ ਦੇਖੋ ਹਰੇਕ ਦਾ ਗਾਣ ਦਾ ਹਰੇਕ ਦਾ ਉਸ ਨੂੰ ਮੰਨਣ ਦਾ ਤਰੀਕਾ ਆਪਣਾ ਕੋਈ ਗਾਵ ਹੈ ਰਾਗੀ ਨਾਦੀ ਬੇਦੀ ਬਹੁ ਭਾਤ ਕਰ ਨਹੀਂ ਹਰ ਹਰ ਭੀਜੈ ਰਾਮ ਰਾਜੇ ਜਿਨ ਅੰਤਰ ਕਪਟ ਵਿਕਾਰ ਹੈ ਤੇ ਨਾ ਰੋਏ ਕਿਆ ਕੀਜੇ ਹੁਣ ਜਿਹੜੇ ਕਿ ਰਾਗਾਂ ਨਾਲ ਨਹੀਂ ਭਿੱਜਦਾ ਰਾਗਾ ਚ ਗਾਉਣ ਨਾਲ ਨਹੀਂ ਭਿੱਜਦਾ ਉਹ ਨਾਦਾਂ ਦੇ ਨਾਲ ਉਹ ਨਹੀਂ ਭਿੱਜਦਾ ਕੋਈ ਰਾਗ ਗਾਵੇ ਰਾਗੀ ਰਾਗਾਂ ਦੇ ਨਾਲ ਕੋਈ ਉਹਨੂੰ ਗਾਵੇ ਨਾਦੀਂ ਤੰਤੀ ਸਾਜ਼ਾਂ ਦੇ ਨਾਲ ਉਹਨੂੰ ਗਾਵੇ ਬੇਦੀਂ ਗਿਆਨ ਨਾਲ ਕਹਿ ਕੇ ਕਿ ਗਾਵੇ ਜਾਣ ਜਾਣ ਕੇ ਗਾਵੇ ਸਿਰਫ ਗਾਵੇ ਜਿਹੜਾ ਅੰਦਰੋਂ ਨਹੀਂ ਭਿੱਜਦਾ ਨਾ ਇਹ ਭਿੱਜਣ ਦੀ ਗੱਲ ਹੈ ਜਿਵੇਂ ਇੱਕ ਦਫਾ ਮੀਰਾ ਬਾਈ ਗਾ ਰਹੀ ਸੀ ਤੈਨੂੰ ਪੰਡਿਤ ਹਰਿਦਾਸ ਹੀ ਕਹਿੰਦੇ ਕਹਿੰਦੇ ਮੀਰਾ ਆਜ ਤੁਹਾਡਾ ਗਾਣਾ ਰਾਗ ਵਿੱਚ ਨਹੀਂ تھا ਕਹਿੰਦੀ ਪ੍ਰਭੂ ਇਹ ਰਾਗ ਵਿੱਚ ਨਹੀਂ تھا ਇਹ ਵਿਰਾਗ ਵਿੱਚ تھا ਸੋ ਰਾਗ ਤੋਂ ਪਰੇ ਕੁਝ ਹੈ ਜਿਹੜਾ ਹੁ ਨਵਾਂ ਨਈ ਵਿਸ਼ਾ ਛੇੜਿਆ ਵੀ ਰਾਗਾ ਚ ਗੁਰਬਾਣੀ ਗਾਇਨ ਹੋਣੀ ਚਾਹੀਦੀ ਬਹੁਤ ਸੁੰਦਰ ਸ਼ਲਾਗਾ ਹੋਗਾ ਪਰ ਇਹ ਅੱਧੀ ਜਾਣਕਾਰੀ ਤੋਂ ਪੈਦਾ ਹੋਇਆ ਜਿਹੜਾ ਇਹ ਸਵਾਲ ਹੈ ਇਹ ਜਿਹੜੀ ਇਹਨਾਂ ਦੀ ਚਿੰਤਾ ਹੈ ਜਦ ਰਾਗਾ ਦੀ ਗੱਲ ਕਰਦੇ ਨਾ ਤੇ ਸੋਰਠ ਦਾ ਸ਼ਬਦ ਸੋਰਠ ਵਿੱਚ ਹੀ ਗਾਇਨ ਹੋਣਾ ਚਾਹੀਦਾ ਫਿਰ ਸੰਪੂਰਨ ਰਾਗਾ ਚ ਹੋਵੇ ਨਾ ਫਿਰ ਸੂ ਰਾਗਾਂ ਦੇ ਵਿੱਚ ਗਾਣ ਦੀ ਵਿਧੀ ਹੈ ਅੱਠ ਮਤਰਾ ਹੈ ਦਾਦਰਾ ਹੈ 16 ਹੈ ਆਪਣਾ ਇੱਕ ਤਾਲ ਹੈ ਮਤ ਤਾਲ ਹੈ ਛੱਪ ਤਾਲ ਹੈ ਠੀਕ ਹੈ ਨਾ ਇੰਦਰ ਤਾਲ ਹੈ ਆੜਾ ਚੌਥਾ ਲੈ ਪੰਜ ਤਾਲ ਹੈ ਬੜੇ ਤਰੀਕੇ ਦੀ ਜਿਹੜੀ ਗਾਇਕੀ ਗੁਰਗ੍ਰੰਥ ਸਾਹਿਬ ਵਾਲੀ ਦੇ ਵਿੱਚ ਇਥੇ ਘੋੜੀਆਂ ਮੈਨੇ ala ਨੀਆਂ ਵੀ ਨੇ ਕਰਹਲੇ ਕਰਹਲੇ ਵੀ ਨੇ ਇਹਦੇ ਵਿੱਚ ਪਰ ਤਾਲਾ ਨੇ ਠੁੰਮਰੀ ਦੀ ਗਾਇਕੀ ਵੀ ਹੈ ਇਹਦੇ ਵਿੱਚ ਸੋ ਅਨੇਕ ਪ੍ਰਕਾਰ ਦੀਆਂ ਗਾਇਕੀਨਕ ਪ੍ਰਕਾਰ ਦੀਆਂ ਸ਼ੈਲੀਆਂ ਨੇ ਜਿਹਦੇ ਆਪਾਂ ਇਸ ਬਾਰੇ ਗੱਲ ਕਰਦੇ ਨਾ ਇਹ ਇੱਕ ਅਲੱਗ ਵਿਸ਼ਾ ਹੈ ਗੁਰਬਾਣੀ ਬਿਲਕੁਲ ਰਾਗਾਂ 'ਚ ਗਾਇਨ ਹੋਣੀ ਚਾਹੀਦੀ ਫਿਲਮੀ ਟੋਨਾਂ ਤੇ ਨਹੀਂ ਉਹ ਧਿਆਨ ਜਾਂਦਾ ਵੀ ਕਿਹੜਾ ਗਾਣਾ ਸੀਗਾ ਮੈਂ ਸਹਿਮਤ ਹਾਂ ਪਰ ਅੱਧੀ ਜਾਣਕਾਰੀ ਦੇ ਉੱਤੇ ਕਿਸੇ ਚੀਜ਼ ਨੂੰ ਨਿੰਦ ਕੇ ਤੇ ਇਹ ਕੰਮ ਕਰਨਾ ਠੀਕ ਨਹੀਂ ਹੈ ਬੇਸ਼ੱਕ ਰਾਗਾਂ 'ਚ ਗਾਓ ਸਾਰੇ ਗਾਉਣਾ ਚਾਹੀਦਾ ਹੈ ਸਾਡੇ ਆਪਣੇ ਖਾਨਦਾਨੀ ਸਾਰੇ ਰਾਗਾਂ 'ਚ ਗਾਉਂਦੇ ਨੇ ਪਰ ਦਿੱਕਤ ਇਹ ਵੀ ਜਿਹੜਾ ਉੱਥੋਂ ਇਹ ਕੰਮ ਹੋਇਆ ਵੀ ਇਹ ਵਾਹਿਗੁਰੂ ਵਾਹਿਗੁਰੂ ਵਾਲਾ ਇਹਦੇ ਨਾਲ ਜਦੋਂ ਪਖੰਡੀ ਪਾਸਟਾਂ ਦੀ ਗੱਲ ਚੱਲੀ ਤੇ ਕੋਈ ਨਹੀਂ ਬੋਲਦਾ ਪੰਜਾਬ ਦੇ ਅੰਦਰ ਜਿਹੜਾ ਗੈਰ ਕਾਨੂੰਨੀ ਧਰਮ ਜਿਹੜਾ ਪਰਿਵਰਤਨ ਇਹਦੇ ਕੋਈ ਨਹੀਂ ਬੋਲਿਆ ਕਿਸੇ ਸਟੇਜ ਤੋਂ ਕਿਸੇ ਨੇ ਆਵਾਜ਼ ਨਹੀਂ ਚੁੱਕੀ ਲਵ ਜਿਹਾਦ ਤੇ ਕਿਸੇ ਨੇ ਆਵਾਜ਼ ਨਹੀਂ ਚੁੱਕੀ ਫਿਰ ਗਰੂਮਿੰਗ ਏਂਗਸ ਤੇ ਕਿਸੇ ਨੇ ਆਵਾਜ਼ ਨਹੀਂ ਚੁੱਕੀ ਆਪਣੀਆਂ ਧੀਆਂ ਨੂੰ ਕਿਸੇ ਨੇ ਅਲਰਟ ਨਹੀਂ ਕੀਤਾ ਫਿਰ ਵਕਤ ਦੇ ਨਾਲ ਜਿਹੜੀ ਜ਼ਮੀਨਾਂ ਕਬਜ਼ ਹੋ ਰਹੀਆਂ ਪੰਜਾਬ ਦੀ ਉੱਤੇ ਕੋਈ ਨਹੀਂ ਬੋਲਦਾ ਪਿਆ ਜਿਹੜੇ ਮੁੱਦੇ ਵਾਕਈ ਬੋਲਣ ਵਾਲੇ ਨੇ ਉਹਨਾਂ ਤੇ ਕੋਈ ਗੱਲ ਹੀ ਨਹੀਂ ਕਰ ਰਿਹਾ ਤੁਸੀਂ ਪੈ ਗਏ ਹੋ ਬਈ ਵਾਹਿਗੁਰੂ ਵਾਹਿਗੁਰੂ ਪਿੱਛੇ ਠੀਕ ਹੈ ਭਾਈ ਦੰਦੀ ਸਿੰਘ ਸਮੇ ਉਸ ਵਿੱਚ ਪ੍ਰਮਾਣ ਦਿੱਤੇ ਜਾਂਦੇ ਸੀਗੇ ਫਿਰ ਜਿਹੜਾ ਵਾਹਿਗੁਰੂ ਦਾ ਕਹਿਣਾ ਹੈ ਬਹੁਤ ਤਰੀਕੇ ਨਾਲ ਸ਼ਾਂਤੀ ਨਾਲ ਕਹਿਣਾ ਹੈ ਆਨੰਦ ਦੇ ਵਿੱਚ ਕਹਿਣਾ ਭੇਜ ਕੇ ਕਹਿਣਾ ਉਹ ਜਦੋਂ ਫਿਰ ਬੰਦਾ ਭੱਜਿਆ ਹੁੰਦਾ ਨਾ ਫਿਰ ਉਹ ਮਰਿਆਦਾ ਚ ਬਾਹਰ ਹੋ ਜਾਂਦਾ ਇਸ਼ਕ ਚ ਮਰਿਆਦਾ ਨਹੀਂ ਹੁੰਦੀ ਇਸ਼ਕ ਦੀ ਸਾਰੀਆਂ ਮਰਿਆਦਾਂ ਨੂੰ ਤੋੜ ਕੇ ਬਣਦਾ ਹੈ ਤੇਰੀ ਭਗਤ ਨਾ ਛੋਡੂ ਭਾਵੇਂ ਲੋਕ ਹਸਾਂ ਆ ਜਿਹੜੀ ਭਗਤੀ ਆਪਣੇ ਸਾਧਕ ਅੱਦ ਲੋਕੀ ਹੱਸਦੇ ਵੇਖ ਕੇ ਕਿਤੇ ਭਗਤੀ ਜਿਵੇਂ ਨਾ ਹੋਇਆ ਉਹਨਾਂ ਨੂੰ ਨਹੀਂ ਪਤਾਦਾ ਮੈਂ ਕੀ ਕਰਦਾ ਪਿਆ ਉਹ ਆਪਣੇ ਜੋ ਬਾਹਰ ਹੋ ਜਾਂਦਾ ਆਪਣੀਆਂ ਜਿਹੜੀਆਂ ਉਹਦੀਆਂ ਇਮੋਸ਼ਨਸ ਨੇ ਉਹ ਚੋਂ ਨਿਕਲ ਜਾਂਦਾ ਇਹ ਕੋਈ ਇਦਾਂ ਦੀ ਕੋਈ ਇਸ਼ੂ ਨਹੀਂ ਹੈ ਵੀ ਜਿਹਦੇ ਨਾਲ ਕੋਈ ਬੇਅਦਵੀ ਕਿਸੇ ਚੀਜ਼ ਦੀ ਹੋ ਗਈ ਹੈ ਇਹ ਕਿਸੇ ਕੋ ਅਥਾਰਟੀ ਨਹੀਂ ਇਹ ਗੱਲ ਨੂੰ ਡਿਸਾਈਡ ਕਰਨ ਦੀ ਇਸ ਤਰ੍ਹਾਂ ਤੇ ਫਿਰ ਇਹਨਾਂ ਨੂੰ ਗੱਲ ਕਰਨੀ ਚਾਹੀਦੀ ਕਥਾ ਵਾਚਕਾਂ ਤੇ ਵੀ ਦੇਖੋ ਸਤਗੁਰੂ ਬਾਝੋਂ ਹੋਰ ਕੱਚੀ ਹੈ ਬਾਣੀ ਸਟੇਜ 'ਤੇ ਜੇ ਗੁਰੂ ਦੀ ਗੱਲ ਕਰਨੀ ਉੱਥੇ ਕੋਈ ਆਟੇਦਾਲਾ ਮੰਗਦਾ ਹੈ ਕੋਈ ਉਹ ਸੱਸ-ਬੋਹ ਦੀਆਂ ਲੜਾਈਆਂ ਦੀ ਗੱਲ ਕਰਦਾ ਹੈ ਕੋਈ ਘਰੇਲੂ ਰਿਸ਼ਤਿਆਂ ਦੀ ਗੱਲ ਕਰਦਾ ਹੈ ਕੋਈ ਇਹਦੇ ਉੱਤੇ ਜਿਹੜੀ ਐ ਟ੍ਰੈਂਡਿੰਗ ਚੱਲ ਰਹੀ ਹੁੰਦੀ ਹੈ ਰੀਲਾਂ ਉੱਥੇ ਗੱਲ ਕਰਨ ਲੱਪੈਂਦਾ ਅੰਬਾਨੀ ਦੇ ਮੁੰਡੇ ਦਾ ਵਿਆਹ ਸਾਰਾ ਸਿੱਖ ਪੰਥ ਪ੍ਰਚਾਰਕ ਉਧਰ ਤੁਰਪੇ ਨੇ ਇਹ ਕੱਚੀ ਬਾਣੀ ਹੈ ਇਹ ਨਹੀਂ ਬੋਲਣੀ ਜੇ ਦੀ ਸਤਗੁਰੂ ਇਹ ਇਹ ਜਿਹੜੀ ਹੈ ਇਹ ਅਵੱਗਿਆ ਸਤਗੁਰੂ ਦੀ ਇਹ ਬੇਅਦਬੀ ਹੈ ਇਹ ਤੋਹੀਨ ਹੈ ਕਥਾ ਵਾਚਕਾਂ ਵੱਲੋਂ ਜਦ ਸ਼ਬਦ ਛੜਿਆ ਸ਼ਬਦ ਦੇ ਵਿੱਚ ਰਹਿ ਕੇ ਸ਼ਬਦ ਦੀ ਬ੍ਰਹਮ ਦੀ ਇਹੀ ਗੱਲ ਗੱਲ ਕਰਨੀ ਹੈ ਕੋਈ ਮਸੀਤੇ ਜਾਣ ਨੂੰ ਕਹਿੰਦਾ ਹੈ ਕੋਈ ਸਹਾਇਆਂ ਦੀ ਗੱਲ ਕਰਦਾ ਹੈ ਕੋਈ ਇਹ ਇਹ ਡਾਇਸ ਦੇ ਵਿਸ਼ੇ ਨੇ ਇਹ ਕਥਾ ਦੇ ਵਿਸ਼ੇ ਨਹੀਂ ਸੋ ਇਹਨਾਂ ਨੂੰ ਇੱਕ ਮर्यादा ਨਹੀਂ ਪਤਾ ਕਥਾ ਦੀ ਕਿ ਇਹ ਕਿਹੜੀ ਗੱਲ ਚੌਂਕੜੇ 'ਚ ਕਹਿਣੀ ਕਿਹੜੀ ਗੱਲ ਖਲੋਖੇ ਕਹਿਣੀ ਹੈ ਔਰ ਤੁਸੀਂ ਪਹਿਲਾਂ ਉਹਨਾਂ ਦੇ ਨਕੇਲ ਕ ਸੁਣਾ ਅੱਜ ਦੇਖੋ ਦਿੱਲੀ ਦੇ ਜੰਮੂ ਦੇ ਅੰਦਰ ਦਰਸ਼ਨ ਸਿੰਘ ਨੂੰ ਸੱਦਿਆ ਗਿਆ ਜਿਹੜਾ ਐਂਟੀ ਦਸ਼ਮ ਲੌਬੀ ਹੈ ਔਰ ਜਿਹੜੀ ਐਂਟਰੀ ਦਸਮ ਲੋਬੀ ਹੈ ਔਰ ਬੜੇ ਜ਼ੋਰ ਤੇ ਕੰਮ ਕਰ ਰਹੀ ਹੈ ਜੰਮੂ ਚ ਨੇ ਉਮਰ ਚ ਨੂੰ ਫਿਰ ਬੁਲਾ ਰਹੇ ਨੇ ਉਹ ਤੇ ਕੋਈ ਨਹੀਂ ਬੋਲ ਰਿਹਾ ਕਾਸ਼ ਕਿ ਅੱਜ ਦਿੱਲੀ ਕਮੇਟੀ ਦੇ ਜਿਹੜਾ ਧਰਮ ਪ੍ਰਚਾਰ ਦੀ ਕੁਰਸੀ ਹੈ ਉਹ ਮੇਰੇ ਵੀਰ ਪਰਮਜੀਤ ਸਿੰਘ ਰਾਣੇ ਕੋ ਹੁੰਦੀ ਜਿਵੇਂ 16 ਅਸੀਂ ਚੈਲੰਜ ਕੀਤਾ ਸੀ ਨਾ ਤੇ ਇੱਕ ਦਫਾ ਫਿਰ ਅਸੀਂ ਚੈਲੰਜ ਕਰਦੇ ਇਹਨਾਂ ਨੂੰ ਉਸ ਕਮੇਟੀ ਚੋਂ ਪਰ ਇੰਨਾ ਦਮ ਕਿਹਦੇ ਵਿੱਚ ਸੋ ਇਹ ਮੈਂ ਖਾਸ ਕਰਨਾ ਕਿ ਜਿਹੜੀਆਂ ਇਹ ਕੁਰਸੀਆਂ ਹੁੰਦੀਆਂ ਨਾ ਜ਼ਿੰਮੇदार ਲੋਕਾਂ ਦੀਆਂ ਇਹ ਜ਼ਿੰਮੇदार ਲੋਕਾਂ ਦੇ ਕੋਲ ਰਹਿਣੀ ਚਾਹੀਦੀਆਂ ਜਿਨ੍ਹਾਂ ਦੇ ਕੋਲ ਦਮ ਹੈ ਬੋਲਣ ਦਾ ਆ ਜਿਹੜੇ ਛੋਟੇ ਮੋਟੇ ਜਿਹੜੇ ਵਿਸ਼ੇ ਨੇ ਇਹਨਾਂ ਨਿੱਕੇ ਮੋਟੇ ਵਿਸ਼ਿਆਂ ਤੇ ਤੇ ਸਾਰੇ ਬੋਲਦੇ ਪਏ ਨੇ ਇਹ ਵਿਸ਼ੇ ਕੋਈ ਐਡੇ ਵੀ ਇੰਨੀ ਕਿ ਜਿਨਾ ਵੱਡਾ ਵਿਸ਼ਾ ਬਣਾਇਆ ਜਾ ਕਦੀ ਉਥੋਂ ਚਪਿਆਰਿਆਂ ਦੇ ਉੱਤੇ ਤਰਕ ਕੀਤੇ ਜਾਂਦੇ ਨਹੀਂ ਦਿੱਲੀ ਕਮੇਟੀ ਵੱਲੋਂ ਕਦੀ ਬਾਬਾ ਦੀਪ ਸਿੰਘ ਬਾਰੇ ਤਰਕ ਕੀਤੇ ਜਾਂਦੇ ਨਹੀਂ ਦਿੱਲੀ ਕਮੇਟੀ ਵੱਲੋਂ ਇਹ ਦਿੱਲੀ ਕਮੇਟੀ ਕਰ ਕੀ ਰਹੀ ਹੈ ਇਹ ਉਹੀ ਕੰਮ ਕਰ ਰਹੀ ਹੈ ਜਿਹੜੀ ਸਰਨਿਆਂ ਨੇ ਕੀਤਾ ਸੀਗਾ ਦਸਮੇ ਦੇ ਵਿਰੋਧੀ ਵਿਰੋਧੀਆਂ ਦੇ ਹੱਕ ਵਿੱਚ ਆ ਕੇ ਮੈਨੂੰ ਤਾਂ ਲੱਗਦਾ ਵੀ ਅੱਜ ਫਿਰ ਜਿਹੜੀ ਦਿੱਲੀ ਕਮੇਟੀ ਹੈ ਉਹ ਸਰਨਿਆਂ ਦੇ ਕਬਜ਼ੇ 'ਚ ਆ ਗਈ ਹੋਈ ਹੈ ਔਰ ਸਰਨੇ ਹੀ ਉਥੇ ਕਾਬਜ਼ ਨੇ ਔਰ ਸਰਨੇ ਹੀ ਸਾਰਾ ਕੁਝ ਕਰਵਾ ਰਹੇ ਆ ਸੋ ਇਹ ਜਿਹੜੀ ਗੱਲ ਹੈ ਇਹਦੇ ਉੱਤੇ ਸਾਨੂੰ ਗੌਰ ਕਰਨਾ ਚਾਹੀਦਾ ਹੈ। ਬਾਕੀ ਜਿਹੜੀ ਜਥੇ ਦੀ ਮਰਿਆਦਾ ਹੈ ਉਹ ਉਹਨਾਂ ਦੇ ਮੌਤ ਬਾਦ ਸਿੰਘਾਂ ਨੂੰ ਬੁਲਾ ਕੇ ਪੰਜਾਂ ਸਿੰਘਾਂ ਨਾਲ ਉੱਥੇ ਉਹਨਾਂ ਨਾਲ ਬੈਠ ਕੇ ਡਿਸਕਸ਼ਨ ਕਰਨੀ ਚਾਹੀਦੀ ਹੈ ਵੀ ਇਹ ਜਿਹੜੀਆਂ ਥੋੜਾ ਜ਼ਿਆਦਾ ਹੋ ਰਿਆ ਨੂੰ ਕੰਟਰੋਲ ਕੀਤਾ ਜਾਵੇ। ਇਹਦੇ ਉੱਤੇ ਹੋ ਸਕਦਾ ਪਰ ਇਹਨੂੰ ਪਬਲਿਕ ਇਸ਼ੂ ਬਣਾ ਕੇ ਤੇ ਉਹਦਾ ਤੁਸੀਂ ਨਿੰਦਾ ਸ਼ੁਰੂ ਕੀਤੀ ਹੋਈ ਹੈ। ਸਿੱਖ ਕੋਈ ਕਿਤੇ ਜੁੜਿਆ ਜੁੜਿਆ ਤੇ ਹੈ ਨਾ। ਆਪਾਂ ਕਿਸੇ ਨੂੰ ਤੋੜੀ ਦਾ ਉਦੋਂ ਜਦੋਂ ਸਾਡੇ ਕੋਲ ਕੁਝ ਜੋੜਨ ਨੂੰ ਜਗ੍ਹਾ ਹੋਵੇ। ਇਧਰੋਂ ਬੂਟਾ ਪਾਟ ਲਿਆ ਲਾਉਣਾ ਕਿਸੇ ਪਾਸੇ ਜ਼ਮੀਨ ਬਣਾਉ ਬੂਟਾ ਲਾਉਣ ਵਾਸਤੇ। ਅੱਗੇ ਹੀ ਸਿੱਖ ਛੱਡ ਗਏ ਸਿੱਖੀ ਨੂੰ ਤੇ ਗੈਰ ਧਰਮਾਂ ਦੇ ਵਿੱਚ ਪ੍ਰਵੇਸ਼ ਕਰਦੇ ਪਏ ਨੇ ਜੇ ਕੋ ਕਿਤੇ ਜੁੜਿਆਂ ਨੂੰ ਜੁੜਿਆ ਰਹਿਣ ਤੋਂ ਤੋੜੋ ਨਾ ਜਦ ਤੱਕ ਤੁਹਾਡੇ ਕੋਲ ਜੋੜਨ ਵਾਸਤੇ ਕੁਝ ਨਹੀਂ ਹੈਗਾ ਜੇ ਵਾਕਈ ਦਿੱਲੀ ਕਮੇਟੀ ਜਿਹੜੀ ਹੈ ਉਹ ਇਨਿੰਗ ਕੰਸਰਨ ਹੈ ਤੇ ਉਹਨੂੰ ਪਹਿਲਾਂ ਆਪਣੇ ਕਥਾਵਾਚਕਾਂ ਨੂੰ ਨਕੇਲ ਪਾਉਣੀ ਚਾਹੀਦੀ ਹੈ ਜਿਹੜੇ ਉੱਥੋਂ ਬਹਿ ਕੇ ਸਾਡੀ ਮਰਿਆਦਾ ਦੇ ਕਿੰਤੂ ਬੰਦੂਕਾਂ ਦੇ ਬਾਬਾ ਦੀਪ ਸਿੰਘ ਬਾਰੇ ਕਦੀ ਚਪੈਰਿਆਂ ਬਾਰੇ ਤੇ ਜਿਹੜਾ ਵਿਸ਼ਾ ਸਭ ਤੋਂ ਵੱਡਾ ਹੈ ਦਸਮ ਦਾ ਉਹਦੇ ਬਾਰੇ ਦਿੱਲੀ ਕਮੇਟੀ ਦੇ ਮੂੰਹ 'ਤੇ ਦਹੀਂ ਜਮਿਆ ਹੋਇਆ ਨਵੰਬਰ ਦੇ ਵਿੱਚ ਅਕਾਲ ਤਖਸ ਨੇ ਘੱਟੋ ਘੜੋਣਾ ਤਲਬ ਤੇ ਕੀਤਾ ਹੈ ਨਾ ਪੰਜਾਬ ਕ ਤੇ ਦਿੱਲੀ ਕਮੇਟੀ ਕੋ ਉਹਨਾਂ ਦੇ ਹੱਕ ਚ ਭੁਗਦੀ ਪਈ ਆ ਕੋਈ ਆਵਾਜ਼ ਨਹੀਂ ਆ ਰਹੀ ਉਤੋਂ ਉਹ ਮੁੱਦੇ ਚੁੱਕਣ ਦੀ ਬਜਾਏ ਆ ਨਿੱਕੀ ਨਿੱਗਲਾਂ ਉੱਤੇ ਤੁਸੀਂ ਵੱਡੇ ਇਸ਼ੂ ਬਣਾ ਰਹੇ ਹੋ ਫਿਰ ਜੇ ਇਹਨੂੰ ਤਾਂ ਨਹੀਂ ਦਿੱਕਤ ਹੈ ਫਿਰ ਭਾਈ ਮਨਪ੍ਰੀਤ ਸਿੰਘ ਕਾਨਪੁਰੀ ਸਦਨਾ ਬੰਦ ਕਰੋ ਭਾਈ ਅਨੰਤਵੀ ਨੂੰ ਸਦਨਾ ਬੰਦ ਕਰੋ ਇਹਨਾਂ ਦੇ ਕੀਰਤਨ ਦੇ ਬਿਆਨ ਕਰੋ ਪਹਿਲਾਂ ਇੱਕ ਪਾਸੇ ਤੁਸੀਂ ਉਹਨਾਂ ਨੂੰ ਹੀ ਸੱਦਦੇ ਹੋ ਦੂਜੇ ਪਾਸੇ ਤੁਸੀਂ ਨਿੰਦਾ ਵੀ ਕਰਦੇ ਗੁਰੂ ਕੀ ਸੋ ਇਹ ਤੇ ਮਰਯਦਾ ਦੱਸਤੀ ਹੈ ਕਿ ਇਹ ਮਰਯਦਾ ਵਾਹਿਗੁਰੂ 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 ਜੇ ਕਵਲ ਨੇ ਮਦਰ ਬੈਨ ਕੋਰਸ ਨੇ ਸੰਗ ਜੋ ਕਹਿ ਦਵਾ ਜਿਸ਼ੋਤ ਜਿਸੇ ਦਹੀਂ ਪਦ ਖਾਏ ਜੀਓ ਇਹ ਤਾਂ ਉੱਥੇ ਮਰਦਾ ਪਈ ਹੋਈ ਐ ਇਸੇ ਤਰੀਕੇ ਨਾਲ ਹੀ ਪਰ ਜਿਹੜੀ ਤੁਸੀਂ ਨਿੰਦਾ ਸ਼ੁਰੂ ਕੀਤੀ ਐ ਠੀਕ ਨਹੀਂ ਐ ਠੀਕ ਐ ਰਾਗਾਂ 'ਚ ਕੁਰਬਾਨੀ ਕਰਵਾਓ ਰਾਗਾਂ 'ਚ ਕਿ ਮੈਂ ਵੀ ਸੱਕ ਜੇ ਜਿਹੜਾ ਕੀਰਤਨ ਰਾਗਾਂ 'ਚ ਹੋਣਾ ਚਾਹੀਦਾ ਹੈ 31 ਸ਼ੁੱਧ 31 ਮਿਸ਼ਰਤ 84 ਰਾਗ ਜਿਹੜੇ ਰਾਗਮਾਲਾ ਵਿੱਚ 19 ਰਾਗ ਗੋਲ ਦੇ ਵਿੱਚ ਆਏ ਹੋਏ ਨੇ ਤੇ ਹੋਰ ਹੋਰ ਬੇਅੰਤ ਰਾਗ ਦਸਮ ਗ੍ਰੰਥ ਦੇ ਬੇਅੰਤ ਰਾਗ ਜਿਹੜੇ ਸਰਬਲੋਹ ਦੇ ਸਾਰੇ ਗਾਣੇ ਚਾਹੀਦੇ ਆਪਾਂ ਨੂੰ ਨੰਬਰ ਉਹਦੇ ਤੇ ਉਹਨੂੰ ਉਹਨੂੰ ਤੁਸੀਂ ਮਸ਼ਹੂਰ ਕਰਨ ਵਾਸਤੇ ਤੁਸੀਂ ਜਿਹੜਾ ਕਿਸੇ ਹੋ ਦੀ ਨਿੰਦਾ ਜੋ ਤੁਸੀਂ ਆਪਣਾ ਪੁਆਇੰਟ ਨਾ ਕਰ ਸਕਦੇ ਆ ਬਿਨਾਂ ਨਿੰਦਾ ਕੀਤੇ ਕੰਮ ਕਰੋ ਜੇ ਦਿੱਲੀ ਕਮੇਟੀ ਨੂੰ ਕੋਈ ਦਿੱਕਤ ਹੈਗੀ ਹੈ ਜਥੇ ਨਾਲ ਤੇ ਉਹ ਮੋਤਵਰ ਸਿੰਘਾਂ ਸਦੇ ਤੇ ਜਿਹੜੇ ਬੰਬੀਹੇ ਨੇ ਜਿਸ ਤਰ੍ਹਾਂ ਦਾ ਨਵਾਂ ਟ੍ਰੈਂਡ ਸ਼ੁਰੂ ਕੀਤਾ ਉਹਨੂੰ ਖਤਮ ਕਰਾਇਆ ਜਾਵੇ ਉਹਦੇ ਤੇ ਗੱਲ ਕੀਤੀ ਜਾਵੇ ਕਿ ਭਾਈ ਔਰ ਰਾਗਾਂ ਦੇ ਅੰਦਰ ਵੀ ਜਿਹੜੀ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣੀ ਹੈ ਨਾਨਕ ਪਦ ਆਉਣ ਤੋਂ ਬਾਅਦ ਆਲਾਪ ਤਾਂਨਾ ਸ਼ੁਰੂ ਹੁੰਦੇ ਨੇ ਤੁਸੀਂ ਸੁਣ ਕੇ ਦੇਖੋ ਪ੍ਰਿੰਸੀਪਲ ਭਾਈ ਬਲਦੇਵ ਸਿੰਘ ਨੂੰ ਜੋ ਸਾਡੇ ਬਦਰਗਾਂ ਦੀਆਂ ਚੀਜ਼ਾਂ ਚੱਲਦੀਆਂ ਸਭ ਤੋਂ ਪਹਿਲਾਂ ਕੀਰਤਨ ਹੋਏਗਾ ਸ਼ਬਦ ਜੋ ਨਾਨਕ ਪਦ ਆ ਜਾਏਗਾ ਉਹਦੇ ਬਾਅਦ ਜਿੰਨੀਆਂ ਤਾਨਾ ਮੁਰਕੀਆਂ ਜੋ ਵੀ ਪਲਟੇ ਆਲਾਪ ਨੇ ਉਹਦੇ ਬਾਅਦ ਸ਼ੁਰੂ ਹੁੰਦੇ ਨੇ ਸਿੱਧਾ ਸਿੱਧਾ ਕੀਰਤਨ ਜਿਹੜਾ ਨਾਨਕ ਪਦਕ ਆ ਜਾਂਦਾ ਜੇ ਚੱਲਣਾ ਫਿਰ ਇਦਾਂ ਚੱਲੋ ਮਾਲੀ ਗੁਰਦੇ ਸ਼ੋਤ ਮਾਲੀ ਗੁਰਦੇ ਵਿੱਚ 11 ਗੌੜੀਆਂ ਜਿਹੜੀਆਂ 11 ਉਸ ਸ਼ਬਦ ਉੱਥੇ ਆਵੇ ਸੋਟ ਦਾ ਸੋਟ ਵਿੱਚ ਆਵੇ ਤੇ ਜਿਹੜੇ ਕਥਾਵਾਚਕ ਨੇ ਉਹ ਮर्यादा ਬੰਨੇ ਦਿੱਲੀ ਕਮੇਟੀ ਕੀ ਇਥੋਂ ਸਿਰਫ ਬ੍ਰह्म ਦੀ ਗੱਲ ਹੋ ਸਕਦੀ ਹੈ ਇਥੋਂ ਆਟਾ ਦਾਲ ਨਹੀਂ ਮੰਗਿਆ ਜਾ ਸਕਦਾ ਇਥੋਂ ਕਿਸੇ ਦੀ ਨਿੰਦਾ ਨਹੀਂ ਕੀਤੀ ਜਾ ਸਕਦੀ ਇਥੋਂ ਕੋਈ ਸੋਸ਼ਲ ਇਸ਼ੂ ਨਹੀਂ ਛੇੜੇ ਜਾ ਸਕਦੇ ਸਾਰੀ ਕਥਾ ਸੋਸ਼ਲ ਇਸ਼ੂ ਤੇ ਹੁੰਦੀ ਹੈ ਕਥਾਵਾਚਕਾ ਪ੍ਰਤੀ ਕੋਈ ਤੜੀ ਜ਼ਿੰਮੇਵਾਰੀ ਨਹੀਂ ਬਣਦੀ ਆ ਹੁਣ ਦਸੰਦ ਦੇ ਉੱਤੇ ਮੁੱਦਾ ਛੜਿਆ ਹੈ ਤੇ ਕੋਸ਼ਿਸ਼ ਕਰਾਂਗੇ ਕਿ ਜੇ ਪਰਮਜੀਤ ਸਿੰਘ ਹੋਣੀ ਰਾणे ਭਾਜੀ ਕਿਤੇ ਫਿਰ ਵਾਪਸ ਕਮੇਟੀ ਜਾ ਜਾਣ ਤੇ ਤੇ ਉਹ ਫਿਰ ਜਿਹੜਾ ਇਥੋਂ ਵਿਸ਼ਾ ਖਤਮ ਮੁੱਦਾ ਖਤਮ ਕੀਤਾ ਜਾਵੇ ਇਹ ਇਹਨਾਂ ਵਿਸ਼ਿਆਂ ਤੇ ਗੱਲ ਕਰਨੀ ਬੰਦਦੀ ਐ ਅੱਜ ਸਭ ਤੋਂ ਵੱਧ ਮਿਸ ਕਰ ਰਿਹਾ ਮੈਂ ਆਪਣੇ ਰਾਣੀ ਭਾਜੀ ਨੂੰ 16 ਦੇ ਵਿੱਚ ਜੋ ਸੀ ਚੈਲੰਜ ਕੀਤੇ ਸੀ ਜੋ ਨੇਰੀ ਲੈਂਦੀ ਸੀ ਨਾ ਮਿਸ਼ਨਰੀਆਂ ਦੀ ਇਹ ਕੰਮ ਕਰਨ ਵਾਲੇ ਕਮੇਟੀਆਂ ਦੇ ਜਿਹੜੀ ਅੰਗਰੇਜ਼ਾਂ ਦੀ ਪੈਦਾ ਕੀਤੀ ਹੋਈਆਂ ਜਿਹੜੀ ਸੰਸਥਾਵਾਂ ਉਹਨਾਂ ਨੂੰ ਨੱਥ ਪਾਉਣਾ ਜਿਹੜੇ ਪੰਥ ਵੀ ਵਿਗਾੜ ਪੈਦਾ ਕਰ ਜਿਹੜੇ ਚੋ ਪੈਰੇ ਕੱਢਦੇ ਪੈਨ ਕੀ ਦਿੱਕਤ ਔਸ ਗੱਲ ਤੋਂ ਤੁਹਾਨੂੰ ਕੀ ਦਿੱਕਤ ਬਾਬਾ ਦੀਪ ਸਿੰਘ ਤੋਂ ਤੁਹਾਨੂੰ ਕੀ ਦਿੱਕਤ ਹੈ ਤੁਹਾਨੂੰ ਕੀਰਤਨ ਤੋਂ ਕਿ ਕਿੱਥੇ ਲਿਖਿਆ ਕਿ ਵਾਇਗਰੋ ਵਾਇਗਰੋ ਨਹੀਂ ਹੋ ਸਕਦਾ ਕੋਈ ਲਿਖਤ ਹੈ ਹੁਣ ਪਹਿਲੇ ਜਿਹੜੇ ਪੁਰਾਣੇ ਆਪਣੇ ਸੁਣੋ ਬਜ਼ੁਰਗ ਰਾਗੀ ਸਿੰਘ ਉਹ ਇਜ਼ਾਫਤ ਕਰਦੇ ਸੀ ਤੇ ਵਾ ਵ ਵਿੱਚ ਉਹ ਲਾਣੀ ਜੀ ਉਹ ਇਹ ਚੀਜ਼ਾਂ ਲਾਉਣੀਆਂ ਉਹ ਵੀ ਤੇ ਇਜ਼ਾਫਤ ਹੈ ਨਾ ਮਨਮਤ ਵਾਹਿਰੂ ਲਾਉਣਾ ਨਹੀਂ ਆ ਮਨਮਤ ਦੌਰਾਨੇ ਕਥਾ ਆਟਾ ਦਾਲ ਮੰਗਣਾ ਚੈਨਲ ਤੇ ਚੱਲੇ ਟੀਵੀ ਸੀਰੀਲਾਂ ਦੀ ਗੱਲ ਕਰਨੀ ਸੋਸ਼ਲ ਇਸ਼ੂਜ਼ ਦੀ ਗੱਲ ਕਰਨੀ ਉਹਦੇ ਵਾਸਤੇ ਡਾਇਸ ਹੈ ਜਿਹੜੇ 40 ਮਿੰਟ ਹੁੰਦੇ ਉਹ ਬ੍ਰਹਮ ਵਿਚਾਰ ਵਾਸਤੇ ਹੁੰਦੇ ਨੇ ਪਰ ਜੇ ਕਿਸੇ ਨੂੰ ਕਰਨੀ ਆਉਂਦੀ ਹੋਵੇ ਤਾਂ ਸੋ ਫਿਰ ਮੈਂ ਜਿਹੜੀ ਰਿਕੁਐਸਟ ਕਰਦੀ ਲਿਖਿੰਦੀ ਨੂੰ ਕਰਦਾ ਕਿ ਆਪਣਾ ਜਿਹੜਾ ਤੁਸੀਂ ਇੱਕ ਸਟੇਜ ਹੈ ਉਹਦੀ ਮਰਿਆਦਾ ਬਣਾ ਕੇ ਰੱਖੋ ਬੇਸ਼ੱਕ ਰਾਗਾਂ 'ਚ ਕੀਰਤਨ ਕਰਾਓ ਪਰ ਸਿਆਣੇ ਗੁਣੀ ਜਨ ਲੈ ਕੇ ਉਹਨਾਂ ਨੂੰ ਪੁੱਛੋ ਕਿ ਨਿਰਧਾਰਿਤ ਰਾਗਾਂ 'ਚ ਕੀਰਤਨ ਹੁੰਦਾ ਕੀ ਹੈ ਸੁਣ ਸੁਣਾ ਕੇ ਨਾ ਕੋਈ ਕਹੇ ਦੋ ਵੀ ਇਹੀ ਕਰਾਉਣਾ ਚਾਹੁੰਦੇ ਨੇ ਨਹੀਂ ਤਾਂ ਸਤਕੂਰਤ ਬਜਣਾ ਕੋਈ ਗਾਵ ਹੈ ਰਾਗੀ ਨਾਦੀਂ ਬੇਦੀਂ ਬਹੁਤ ਬਾਤ ਕਰ ਨਹੀਂ ਹਰਲ ਭੀ ਜੀ ਇਹ ਨਾਲ ਥੋੜੀ ਜਿਹੀ ਸਤ ਗੁਰੂ ਨੇ ਭੇਜਣਾ ਹੈ ਅੰਤਰ ਕਿਵੇਂ ਸ਼ੁੱਧ ਕਰਨਾ ਹੈ ਕਿਰਦਾਰ ਕੀ ਹੋਵੇ ਰਾਗੀ ਸਿੰਘਾਂ ਦਾ ਸਮਝ ਗਰ ਇਹ ਨਹੀਂ ਵੀ ਰਾਤ ਨੂੰ ਸ਼ਰਾਬ ਪੀ ਕੇ ਪਿਆ ਵੇ ਦਿਨੇ ਰਾਗਾਂ ਕੀਰਤਨ ਕਰਦਾ ਵੇ ਇਹਦੇ ਨਾਲ ਤਾਂ ਕੋਈ ਫਰਕ ਨਹੀਂ ਪੈਣਾ ਸੋ ਇਸ ਕਰਕੇ ਇਹ ਬੇਨਤੀ ਹੈ ਕਿ ਫਾਲਤੂ ਦੀ ਬਾਤ ਛੱਡ ਕੇ ਜਿਹੜੇ ਜੈਨੂਇਨ ਮੁੱਦੇ ਆ ਉਹਨਾਂ ਦੇ ਤੇ ਅਗਰ ਵਾਕਿਆ ਤਨ ਲੱਗਦਾ ਕਿ ਸੀ ਕੁਝ ਪੰਥ ਵਾਸਤੇ ਕਰਨਾ ਚਾਹੁੰਦੇ ਤੇ ਆਓ ਨਾ ਮੇਰੇ ਨਾਲ ਫਿਰ ਅੱਜ ਹਲਤਾਂ ਪ੍ਰਚਾਰਕੀ ਗੱਲ ਕਰੋ ਅਕ੍ਰਿਸਟਿਅਨਟੀ ਦੀ ਗੱਲ ਕਰੋ ਪੰਜਾਬ ਚ ਵਧਰੇ ਇਸਲਾਮ ਦੀ ਗੱਲ ਕਰੋ ਠੀਕ ਹੈ ਸਿੱਖਾਂ ਵਿਚਾਰੀ ਗ੍ਰਾਊਂਡਾਂ ਦੀ ਗੱਲ ਕਰੋ ਐਂਟੀ ਦਸ਼ਮਲੋਬੀ ਫਿਰ ਐਕਟਿਵ ਹੋਈ ਉੱਤੇ ਗੱਲ ਕਰੋ ਜੇ ਨਹੀਂ ਕੁਝ ਕਰ ਸਕਦੇ ਤੇ ਫਿਰ ਜਿਹੜੇ ਸਾਡੇ ਇੰਟਰਨਲ ਇਸ਼ੂਸ ਨੇ ਉਹਨਾਂ ਨੂੰ ਕਮਰਿਆਂ ਦੇ ਵਿੱਚ ਸੋਲਵ ਕਰੋ ਰੋਲਾ ਪਾ ਕੇ ਤੇ ਸੌਖੀ ਜਿਹੜੀ ਹੈ ਸਸਤੀ ਮਸ਼ਹੂਰੀ ਉਹ ਲੈਣ ਦੀ ਕੋਸ਼ਿਸ਼ ਨਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ